ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਜੰਟਾ ਸਿੰਘ ਜੀ।
ਠੀਕ ਹੈ ਜੀ।
ਪਿੰਡ ਸ਼ਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਠੀਕ ਹੈ ਜੀ। ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਭਦੌੜ ਤੇ ਪੱਖੋ ਕੈਂਚੀਆਂ ਜੀ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਵੀਹ ਬਿਆਲੀ ਜ਼ੀਰੋ ਇਕਿਆਸੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਪਲੂਣ ਸੂੰਦੀ ਆ ਜੀ ਇਹ।
ਪਲੂਣ ਸੂਈ ਆ। ਕਦੋਂ ਸੂਈ ਆ ਬਾਈ ਇਹ?
ਹਾਂਜੀ, ਇਹਨੂੰ ਸੂਏ ਨੂੰ ਹੋ ਗਿਆ ਜੀ ਪੰਜ ਸੱਤ ਪੰਜ ਕੁ ਦਿਨ, ਪੰਜ ਛੇ ਕੁ ਦਿਨ।
ਬੱਚਾ ਕੀ ਦੇਤਾ ਜੀ?
ਬੱਚੀ ਹੈ ਜੀ, ਬੱਚੀ ਦਿੱਤੀ ਆ। ਬੱਚੀ ਬਹੁਤ ਟੌਪ।
ਵੱਛੀ ਬੜੀ ਚੰਗੀ ਹੈ ਨਾ?
ਹਾਂ, ਬੱਚੀ ਬਹੁਤ ਟੌਪ ਹੈ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਨਾਸਾਂ ਨੂਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ। ਤੇ ਕਿੰਨਾ ਕੁ ਬਾਈ ਬੌਲਾ ਜਾਂ ਹੁਣ ਦੁੱਧ ਤਿਆਰ ਆ?
ਬੌਲਾ ਬਾਰਾਂ ਲੀਟਰ ਤਿਆਰ ਹੈ ਜੀ, ਠੰਡੀ ਸੀਲ ਆ, ਸਫਾਈ ਦੇਖੋ ਜੀ ਬੱਚੀ ਦੀ।
ਠੀਕ ਆ। ਲੈ ਬਾਈ ਪਛਾਣ ਤੋਂ ਅਡਰ ਚੈੱਕ ਕਰਵਾਉਂਦੇ। ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਮੁੱਠੀ ਵਾਲਾ ਥਣ ਲੱਗਿਆ। ਇਧਰੋਂ ਮੂਹਰੋਂ ਲੇਵਾ ਚੈੱਕ ਕਰਵਾਉਂਦੇ। ਲੈ ਗੁਲਾਬੀ ਥਣ ਲੱਗਿਆ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਦੀ ਬਿਊਟੀ, ਪ੍ਰਿੰਟ ਇੱਕ ਨੰਬਰ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ। ਕਿਉਂ ਵੱਛੀ ਨੇ ਬਾਈ ਸਾਲ ਡੇਢ ਸਾਲ ਤੱਕ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾਗਾ। ਬਾਕੀ ਬੈੜ ਵੀ ਚੰਗੀ ਆ, ਥਣ ਬੜਾ ਕਮਾਲ ਦਾ ਲੱਗਿਆ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਲੈ ਤੋਰਾ ਚੈੱਕ ਕਰ ਲਓ, ਬੈੜ ਅੰਗਾ ਬਈ, ਕੋਈ ਐ ਨਹੀਂ ਵੀ ਹੋਇਆ ਚ।
ਠੰਡੀ ਸੀਲ ਹੈ ਜੀ, ਚਾਹੇ ਇੱਥੇ ਖੜਾ ਕੇ ਹੱਥ ਫੇਰੀ ਚੱਲੋ।
ਹਾਂ, ਠੰਡੀ ਇੰਨੀ ਕਾ ਵਿਹੜੇ ਦੇ ਵਿਚਾਲੇ ਖੜਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਤੇ ਲੇਵਾ ਦੇਖੋ, ਲੇਵੇ ਦੀ ਫਿਟਿੰਗ ਚੈੱਕ ਕਰ ਲਓ, ਕਮਾਲ ਦੀ ਆ, ਬਹੁਤ ਸੋਹਣਾ ਅਡਰ ਆ ਬਾਈ। ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਇਹਦਾ ਜੀ ਲੈਣ ਦੇਣ ਦਾ ਬਵੰਜਾ ਹਜ਼ਾਰ।
ਚੱਕ ਜਮਾ ਜਾਇਜ਼ ਮੁੱਲ ਆ ਬਾਈ, ਬਵੰਜਾ ਹਜ਼ਾਰ ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਚਮਕ ਚੰਗੀ ਆ, ਬਰੀਡ ਚੰਗੀ ਆ। ਲੇਵਾ ਫਿਰ ਤੋਂ ਨੇੜ ਤੋਂ ਚੈੱਕ ਕਰਵਾਉਣਾ, ਬਰੀਕੀ ਚ ਵਾਲੀ ਆ ਕਰਮ ਵਾਲੀ। ਲੈ ਸਫਾਈ ਦੇਖੋ ਲੇਵੇ ਦੀ, ਨਾਲਾਂ ਨੂਲਾਂ ਫੁੱਲ ਚੰਗੇ, ਪੂਰੀ ਵਿੱਥੀ ਤੇ ਲੈ ਥਣ ਲੇਵਾ ਪੂਰਾ ਇੱਕ ਨੰਬਰ ਥਣ ਲੱਗਿਆ, ਬਾਕੀ ਕੋਈ ਚੱਕਰ ਨਹੀਂ।
ਧਾਰਾਂ ਮਾਰ ਕੇ ਦਿਖਾ ਦਿੰਦੇ ਜੀ।
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦੇ, ਜਿਵੇਂ ਮਰਜ਼ੀ ਨਿਆਣਾ ਪਾ ਲਾ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਨਿਆਣਾ ਪਾ ਲਾ।
ਹਾਂ ਹਾਂ, ਕਿਵੇਂ ਮਰਜ਼ੀ ਜੀ, ਬਾਹਲੀ ਠੰਡੀ ਹੈ, ਜਿਵੇਂ ਮਰਜ਼ੀ।
ਮਾੜਾ ਜਿਹਾ ਬੱਚਾ ਛੱਡ ਬਸ, ਕੋਈ ਚੱਕਰ ਹੀ ਨਹੀਂ।
ਹਾਂ ਜੀ, ਉਹਦੀ
ਲੈ ਬਈ ਚਵਾਈ ਚੈੱਕ ਕਰਿਓ ਕਰਮ ਵਾਲੀ ਦੀ। ਲੈ ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚਵਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ। ਲੈ ਮਗਰਲੇ ਥਣਾਂ ਹੀ ਚੈੱਕ ਕਰ ਲਓ ਚਵਾਈ, ਕਿਆ ਬਾਤ ਆ ਬਈ, ਇੱਕ ਨੰਬਰ ਚੋਣ ਲੱਗਿਆ ਕਰਮਾਂ ਨੂੰ। ਠੰਡੀ ਬਹੁਤ ਆ ਯਾਰ, ਕਹਿਣਾ ਕੁਛ ਨਹੀਂ ਕਰਮਾਂ ਨੂੰ, ਜਿਵੇਂ ਮਰਜ਼ੀ ਚੋਈ ਚੱਲ।
ਹਾਂ ਜੀ, ਠੰਡੀ ਤਾਂ ਫੁੱਲ ਆ ਜੀ।
ਹੂੰ ਬਸ ਬਈ ਓਕੇ। ਲੈ ਲੇਵਾ ਫਿਰ ਨੇੜੇ ਤੋਂ ਚੈੱਕ ਕਰਵਾਉਣੇ, ਕਿਆ ਬਾਤ ਆ, ਮੁੱਲ ਵੀ ਜਾਇਜ਼ ਆ, ਬਵੰਜਾ ਹਜ਼ਾਰ ਹੈ ਨਾ ਬਈ, ਮਾਨਤਾਨ ਹੋ ਜਾਊਗਾ।
ਹਾਂਜੀ, ਬਵੰਜਾ। ਹਾਂਜੀ, ਇਹ ਵੀ ਪਲੂਣ ਹੀ ਸੂੰਦੀ ਹੈ ਜੀ।
ਅੱਗੇ ਦੋ ਨੰਬਰ, ਕਿਹੜਾ ਸੂਆ ਜੀ? ਕਦੋਂ ਸੂਈ ਆ ਇਹ?
ਇਹ ਇਹਨੂੰ ਹੋ ਗਏ ਚੌਥਾ ਦਿਨ ਆ ਸੂਈ ਨੂੰ।
ਬੱਚਾ ਕੀ ਆ ਮਗਰ?
ਇਹਦੇ ਮਗਰ ਬੱਚਾ ਜੀ।
ਬੱਚਾ ਬਾਈ।
ਹਾਂਜੀ, ਇਹਦੇ ਹੇਠਾਂ ਵੀ ਹੈਗਾ ਬਾਰਾਂ ਕੁ ਲੀਟਰ ਬੋਲਾ ਜੀ।
ਕਿੰਨਾ ਕੁ ਬੌਲਾ ਬਾਈ ਹੁਣ ਤਿਆਰ? ਠੀਕ ਆ ਬਾਈ।
ਹਾਂਜੀ, ਆ ਮੂੰਹ ਤੋਂ ਲੇਵਾ ਚੈੱਕ ਕਰਾ ਦਿਓ ਜੀ।
ਲੈ ਬਾਈ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਲੇਵਾ ਕਮਾਲ, ਮੂਹਰੋਂ ਚੈੱਕ ਕਰਵਾਉਣੇ, ਚਾਰੇ ਥਣ ਨਿਖੜਵੇਂ ਲੈ ਪੂਰੇ ਗੈਪ ਤੇ।
ਹਾਂਜੀ,
ਖੋਲ ਦੇ ਬਾਈ, ਤੋਰ ਦੇ। ਬਰੀਡ ਇੱਕ ਨੰਬਰ, ਸੂਈ ਸਵਾਈ ਆ, ਬੱਚਾ ਮਗਰ ਬੱਚਾ, ਫੇਸ ਬੜਾ ਚੰਗਾ ਤੇ ਕੱਦ ਠੀਕ ਆ ਬਾਈ, ਤੇ ਥਣ ਥੁਣ ਵੀ ਚੰਗਾ ਲੱਗਿਆ। ਬਾਕੀ ਤੋਰਾ ਚੈੱਕ ਕਰ ਲਓ।
ਇਹ ਵੀ ਸੀਲ ਆ ਪੂਰੀ।
ਹਾਂਜੀ ਹਾਂਜੀ, ਠੰਡੀ ਤਾਂ ਬਹੁਤ ਆ ਜੀ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ। ਇਹਦਾ ਕੀ ਮੁੱਲ ਆ ਜਾਇਜ਼?
ਇਹ ਜੀ ਆਪਾਂ ਅੜਤਾਲੀ ਹਜ਼ਾਰ ਦੀ ਦੇ ਦੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਅੜਤਾਲੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਹਾਂ,
ਥਣ ਲੇਵਾ ਚੰਗਾ, ਬਾਕੀ ਇਹਦੀਆਂ ਵੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਵਿਖਾ ਦਿੰਦੇ। ਮੁੱਲ ਜਮਾ ਜਾਇਜ਼ ਹੀ ਰੱਖਿਆ ਬਾਈ ਨੇ, ਖਿੱਚ ਕੇ ਜੇ ਮੁੱਲ ਰੱਖਿਆ।
ਧਾਰਾਂ ਮਾਰ ਦਿੰਦੇ। ਹਾਂਜੀ, ਮੁੱਲ ਖਿੱਚ ਕੇ ਹੀ ਰੱਖਿਆ ਆਪਾਂ ਲੈਣ ਦੇਣ ਦੇ।
ਹਾਂ, ਬਾਹਲੇ ਮੁੱਲ ਨਹੀਂ ਕਰੇ ਹਨਾ, ਲੈਣ ਦੇਣ ਵਾਲੇ ਮੁੱਲ ਕਰੇ।
ਹਾਂਜੀ ਹਾਂਜੀ
ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ, ਠੰਡੀਆਂ ਤਾਂ ਬਾਹਰ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਆ, ਥਣਾਂ ਦੀ ਗਾਰੰਟੀ ਆ ਜੀ।
ਹੂੰ ਸਹੀ ਆ ਬਾਈ। ਲੈ ਠੰਡੀ ਤੁਹਾਡੇ ਸਾਹਮਣੇ ਆ, ਜਿਵੇਂ ਮਰਜ਼ੀ ਬਹਿ ਜਾ।
ਹਾਂਜੀ
ਲੈ ਚਵਾਈ ਦੇਖੋ, ਲੈ ਚੂਣ ਬੜਾ ਚੰਗਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ। ਲੈ ਕਿਆ ਬਾਤ ਆ ਬਾਈ, ਇੱਕ ਨੰਬਰ ਚੋਣ ਆ ਬਈ, ਇੱਕ ਨੰਬਰ। ਲੈ ਕਿਆ ਬਾਤ ਆ। ਬਾਕੀ ਫੈਟ ਚੰਗੀ, ਉਹ ਗਰਮੀ ਨਹੀਂ ਮੰਨਦੀ ਹਨਾ, ਗਰਮੀਆਂ ਦਾ ਤੋਹਫਾ ਬਾਈ, ਗਰਮੀ ਨਹੀਂ ਮੰਨਦੀ, ਫੈਟ ਫੂਟ ਫੁੱਲ ਚੰਗੀ ਉਹ।
ਹਾਂਜੀ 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 ਹਾਂਜੀ, ਮੂਹਰ ਤੋਂ ਲੇਵਾ ਚੈੱਕ ਕਰਾ ਦਿਓ।
ਥਣ ਦੁਬਾਰੇ ਚੈੱਕ ਕਰਵਾਉਂਦੇ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਹਜੇ ਤਾਂ ਥੋੜਾ ਜਿਹਾ ਪਸਮਾ ਹੋਰ ਕਰਨ ਦੇ, ਪੂਰਾ ਐ ਟੌਪ ਦਾ ਥਣ ਲੱਗਿਆ ਕਹਿੰਦੀ ਬਾਈ।
ਹਾਂਜੀ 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 ਹਾਂਜੀ।
ਹੂੰ ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ।
ਨਾ ਉਤਰੇ।
ਧੰਨਵਾਦ।